ਅ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇੱਕ ਸੀਰਮ ਚਾਹੀਦਾ ਸੀ।
ਕਿਹੜੀ ਕੰਪਨੀ ਲੈਣਾ?
ਆਈਸ ਫਿਲਿਕਸ ਦਾ ਦੇ ਦਿਓ ਪਹਿਲਾਂ ਨੰਬਰ ਵਾਲਾ।
ਸਟ੍ਰਿਕਸ ਛੋਟਾ ਲੈਣਾ ਕਿ ਵੱਡਾ ਲੈਣਾ ਜੀ?
ਵੱਡਾ ਜੀ।
ਲਓ ਜੀ, ਦੋ ਸੌ ਸੱਠ ਵਾਲਾ ਤੁਹਾਨੂੰ ਪਏਗਾ ਦੋ ਸੌ ਤੀਹ, ਦੋ ਸੌ ਤੀਹ ਦਾ।
ਦੋ ਸੌ ਤੀਹ ਦਾ?
ਹਾਂਜੀ।
ਬਹੁਤ ਮਹਿੰਗਾ ਭਾਜੀ।
ਇੱਥੇ ਰੇਟ ਵੈਸੇ ਕੰਪਨੀ ਰੇਟ ਆ ਸਰ ਦੋ ਸੌ ਸੱਠ, ਦੋ ਸੌ ਤੀਹ ਦਾ, ਬਿਲਕੁਲ ਰੀਜ਼ਨੇਬਲ ਰੇਟ ਲਾਇਆ ਆਪਾਂ।
ਚਲੋ ਮੈਂ ਜ਼ਿਆਦਾ ਨਹੀਂ ਭਾਜੀ ਕਹਿੰਦਾ, ਦੋ ਸੌ ਰੁਪਇਆ ਮੈਂ ਦੇ ਦਿੰਦਾ।
ਭਾਈ ਸਾਹਿਬ, ਪਹਿਲੇ ਲੈਸ ਬ੍ਰਾਂਡਡ ਚੀਜ਼ਾਂ ਨੇ, ਲੈਸ ਕਰਕੇ ਹੀ ਲਗਾਇਆ ਤੁਹਾਨੂੰ, ਟੈਨਸ਼ਨ ਨਾ ਲਓ।
ਭਾਜੀ ਮੈਨੂੰ ਵੀ ਪਤਾ ਤੁਹਾਡੇ ਘੰਟਾ ਘਰੋਂ ਤੁਸੀਂ ਲਿਆਉਂਦੇ ਹੋ, ਸੌ ਸਵਾ ਸੌ ਦਾ ਪੈਂਦਾ ਭਾਜੀ।
ਭਾਈ ਘੰਟਾ ਘਰ ਦਾ ਭਾਈ ਸਾਹਿਬ ਜਾਲੀ ਸਮਾਨ ਵਾਧੂ ਮਿਲਦਾ, ਕਹਿਣ ਦੀ ਗੱਲਾਂ ਹੀ।
ਭਾਜੀ ਮੈਂ ਇਸ ਤੋਂ ਜ਼ਿਆਦਾ ਨਹੀਂ ਦੇਣਾ, ਮੇਰੇ ਕੋਲ ਹੈ ਹੀ ਦੋ ਸੌ ਰੁਪਈਆ, ਤੁਸੀਂ ਇਹ ਕਰੋ ਪੈਕ ਭਾਜੀ, ਪਰ ਫਿਰ ਕਰ ਲਾਂਗੇ ਘਾਟਾ ਵਾਧਾ ਕਿਤੇ।
ਹੂੰ। ਚਲੋ ਠੀਕ ਹੈ।
ਠੀਕ ਆ। ਆਹ ਲਓ ਫੜੋ ਦੋ ਸੌ ਰੁਪਈਆ।
ਹੋਰ ਸੇਵਾ ਦੱਸੋ।
ਬਸ thank you ਭਾਜੀ, ਠੀਕ ਹੈ ਜੀ।
ਚਲੋ thank you. ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਕੀ ਹਾਲ ਹੈ?
ਬਸ ਠੀਕ ਹੈ, ਠੀਕ ਹੈ, ਵਧੀਆ।
ਠੀਕ ਠਾਕ?
ਹਾਂਜੀ ਹਾਂਜੀ ਹਾਂਜੀ।
ਹੋਰ ਬੋਣੀ ਵੱਟਾ ਕੀਤਾ ਕੁੱਤਾ ਸਵੇਰ ਦਾ ਕੋਈ ਕਿ ਨਹੀਂ?
ਬਸ ਬੋਣੀ ਬਟਾ ਕੇ ਇੱਕ ਉਹਨੇ ਪਿੱਛੇ ਲਿਚੜ ਜਗਾ ਕੇ ਹੋ ਕੇ ਗਿਆ।
ਹਾਂ।
ਦੋ ਸੌ ਸੱਠ ਪ੍ਰਿੰਟ ਸੀ, ਮੈਂ ਦੋ ਸੌ ਤੀਹ, ਮੈਂ ਦੋ ਸੌ ਤੀਹ ਲਾਵਾਂ ਸਟ੍ਰਿਕਸ ਦਾ ਸਿਰਮ, ਇਹੋ ਜਿਹੇ ਘਟੀਆ ਗਾ ਬੁਰੇ ਹਾਲ।
ਅੱਛਾ। ਹਾਂ। ਅੱਛਾ।
ਕਹਿੰਦਾ ਮੈਂ ਦੋ ਦੋ ਸੌ ਹੀ ਦੇਣਾ ਕਹਿੰਦਾ।
ਚਲੋ ਗਾ- ਗਾਹਕ ਨਹੀਂ ਘਟੀਆ ਹੁੰਦਾ, ਕਈ ਵਾਰ ਸੋਚ ਹੀ ਏਦਾਂ ਸੋਚ ਹੀ ਏਦਾਂ ਦੀ ਹੁੰਦੀ ਹੈ।
ਨਹੀਂ, ਗੱਲ ਪਤਾ ਕੀ ਗੱਲ ਹੈ, ਮਨ ਨਹੀਂ ਕਰਦਾ ਜਿਹੜੇ ਬ੍ਰਾਂਡਡ ਚੀਜ਼ਾਂ ਲਿਆ ਕੇ ਵੀ ਕਸਟਮਰ ਨਾਲ ਰੇਟ ਨਹੀਂ ਭਰਦਾ।
ਇੱਕ ਨਾ ਮੈਂ ਆ ਰਿਹਾ ਸੀ ਤੇ ਇੱਧਰਲੀ ਸਾਈਡ ਨਾ ਪੰਜ ਸੌ ਦਾ ਨੋਟ ਡਿੱਗਿਆ ਹੋਇਆ ਸੀ।
ਹੂੰ।
ਗਾਹਕ ਆਇਆ ਕੋਈ ਹੋਰ?
ਅਸ, ਅਸਲੀ ਹੈ ਨਾ? ਹਾਂ, ਅਸਲੀ ਹੈ, ਅਸਲੀ। ਹਾਂ, ਗਾਹਕ ਆਇਆ ਸੀਗਾ। ਹੂੰ।
ਇੱਕੋ ਹੀ ਗਾਹਕ ਆਇਆ?
ਹਾਂ, ਉਹੀ ਉਹੀ ਗੱਲ ਹੈ।
ਤੇ ਸੀਗਾ ਤੁਸੀਂ ਕਹਿੰਦੇ ਲੀਚੜ ਜਿਹਾ।
ਪਰ ਰੇਟ ਵੀ ਨਹੀਂ ਭਰ ਕੇ, ਕਹਿੰਦਾ ਮੇਰੇ ਕੋਲ ਹੈ ਹੀ ਦੋ ਸੌ, ਪਰ ਪੰਜ ਸੌ ਫਿਰ ਉਹਦਾ
ਪੰਜ ਸੌ ਫਿਰ ਕਿੱਥੋਂ ਡਿੱਗ ਪਿਆ ਉਹਦਾ?
ਕੀ ਪਤਾ, ਉੱਲੂ ਬਣਾਉਂਦੇ ਅੱਜ ਕੱਲ, ਦਾਣੇ ਆਉਣਾ ਦੋ ਸੌ ਆਉਣਾ।
ਚਲੋ ਐਂ ਕਰ, ਇਹਨੂੰ ਸਾਈਡ ਤੇ ਰੱਖ ਲਾ।
ਚਲ। ਹੂੰ। ਜੇਬ ਚ ਪਾ ਲੈਣੇ।
ਤੇ ਜੇ ਜੇ ਆਊਗਾ ਤਾਂ ਵਾਪਸ ਕਰ ਦੇ।
ਠੀਕ ਹੈ।
ਠੀਕ ਹੈ।
ਕਰ ਦਊਂਗਾ, ਕੋਈ ਨਹੀਂ ਕਰ ਦਾਂਗੇ, ਪਰੰਤੂ ਅਗਲੇ ਨੂੰ ਅਕਲ ਹੋਣੀ ਚਾਹੀਦੀ ਹੈ। ਪਰ ਪੈਸੇ ਕਹਿੰਦਾ ਲੈ ਕੇ ਆਇਆ ਦੋ ਸੌ ਤੇ ਪੰਜ ਸੌ ਦਾ ਹੋ ਸਕਦਾ।
ਨਹੀਂ ਚਲੋ ਕੋਈ ਚੱਕਰ ਨਹੀਂ।
ਕੰਮ ਠੀਕ ਹੈ ਜੀ, ਬਾਕੀ ਤੁਹਾਨੂੰ ਦੱਸਿਆ, ਕੈਮਰਾ ਚੈੱਕ ਕਰਦੇ ਰਹਿੰਦੇ ਹਾਂ, ਪਤਾ ਲੱਗ ਹੀ ਜਾਂਦਾ।
ਚਲੋ ਖਿਆਲ ਰੱਖਿਆ ਕਰੋ।
ਹਾਂਜੀ।
ਐਟਮ ਊਟਮ ਕੋਈ ਲਿਆਉਣ ਵਾਲੀ ਹੋਵੇ ਤਾਂ।
ਭਾਜੀ, ਉਹ ਮੈਂ ਆਇਆ ਸੀ ਨਾ, ਲੈ ਕੇ ਗਿਆ ਸੀ ਸੀਰਮ ਤੁਹਾਡੇ ਤੋਂ, ਮੇਰੇ ਨਾ ਪੰਜ ਸੌ ਰੁਪਈਆ ਮੈਨੂੰ ਲੱਗਦਾ ਡਿੱਗ ਗਿਆ ਉਰੇ।
ਮੈਂ ਸੁਣਿਆ ਹਾਂਜੀ। ਪੰਜ ਸੌ ਤੁਸੀਂ ਤਾਂ ਭਾਈ ਸਾਹਿਬ ਲੈ ਕੇ ਦੋ ਸੌ ਆਏ ਹੋ।
ਨਹੀਂ, ਮੇਰੇ ਕੋਲ ਸੀਗਾ ਭਾਜੀ ਪੰਜ ਸੌ ਵੀ, ਮੈਂ ਉਹ ਘਰੇ ਜਾ ਕੇ ਦੇਖਿਆ ਮੈਨੂੰ।
ਚੈੱਕ ਕਰ ਲਓ ਵੈਸੇ, ਤੁਸੀਂ ਤਾਂ ਲੈ ਕੇ ਦੋ ਸੌ, ਮੈਨੂੰ ਕਹਿੰਦਾ ਦੋ ਸੌ ਸਟ੍ਰਿਕਸ ਦਾ ਸਿਰਮ ਦੇ ਦੋ, ਦੋ ਸੌ ਹੀ ਲੈ ਕੇ ਆਇਆ ਮੈਂ ਤਾਂ।
ਨਹੀਂ ਨਹੀਂ ਭਾਜੀ।
ਕੀ ਕੀ ਚੱਕਰ ਹੋ ਗਿਆ ਸਰ?
ਭਾਜੀ ਮੈਂ ਨਾ ਉਹ ਸੀਰਮ ਲੈਣ ਆਇਆ ਸੀਗਾ, ਮੇਰੇ ਕੋਲ ਸਿਰਫ ਸੱਤ ਸੌ ਰੁਪਇਆ ਸੀਗਾ ਜੇਬ 'ਚ।
ਅੱਛਾ। ਓਕੇ।
ਦੋ ਸੌ ਮੈਂ ਲੈ ਗਿਆ ਸੀ ਸਮਾਨ, ਪੰਜ ਸੌ ਮੇਰਾ ਨਾ ਡਿੱਗ ਗਿਆ ਉਰੇ ਪੈਸੇ ਕੱਢਦੇ ਨੂੰ।
ਹਾਂ। ਓਕੇ।
ਘਰੇ ਜਾ ਕੇ ਦੇਖਿਆ ਤੇ ਹਾਂ ਮੇਰੇ ਕੋਲ ਹੈ ਹੀ ਨਹੀਂ ਸੀ ਜੇਬ 'ਚ ਪੈਸੇ। ਮੈਂ ਕਿਹਾ ਘਰੇ ਜੇਬ ਦੇਖਿਆ ਮੈਂ ਇੱਥੇ ਰਸਤੇ 'ਚ ਗਿਰਿਆ ਕਿ ਭਾਜੀ ਕੋਲ ਇੱਥੇ ਗਿਰ ਗਿਆ ਭਾਜੀ।
ਪਰ
ਝੂਠ ਤਾਂ ਨਹੀਂ ਬੋਲਦੇ ਤਾਂ ਪੱਕੀ ਗੱਲ ਆ?
ਨਹੀਂ ਨਹੀਂ ਭਾਜੀ, ਝੂਠ ਕਾਹਨੂੰ ਬੋਲਣਾ।
ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੁੰਡੇ ਕੋਲੇ ਚੀਜ਼ ਲੈਣ ਆਏ, ਤੁਸੀਂ ਕੋਈ ਚੀਜ਼ ਲਈ ਸਿਰਮ, ਭਾਜੀ, ਤੁਹਾਨੂੰ ਮੁੰਡੇ ਨੇ ਲੈਸ ਕਰਕੇ ਦੋ ਸੌ ਤੀਹ ਰੁਪਈਏ ਕਿਹਾ, ਠੀਕ ਹੈ ਜੀ।
ਹਾਂਜੀ। ਹੂੰ ਹੂੰ।
ਤੁਸੀਂ ਕਿਹਾ ਵੀ ਮੇਰੀ ਜੇਬ 'ਚ ਹੈ ਹੀ ਦੋ ਸੌ ਰੁਪਈਆ। ਹੁਣ ਤੁਸੀਂ ਆ ਕੇ ਕਹਿੰਦੇ ਹੋ ਵੀ ਮੇਰਾ ਪੰਜ ਸੌ ਰੁਪਇਆ ਡਿੱਗ ਪਿਆ।
ਮੈਨੂੰ ਭਾਜੀ ਅਸਲ 'ਚ ਐਂ ਸੀਗਾ ਕਿ ਸੌ ਡੇਢ ਸੌ ਦਾ ਮਾਰਜਨ ਹੁੰਦਾ ਹੀ ਹੋਣਾ ਹੈ ਹਰ ਚੀਜ਼ 'ਚ, ਮੈਂ ਤਾਂ ਕਰਕੇ ਉਸ ਹਿਸਾਬ ਨਾਲ।
ਉਹ ਵੀਰ ਜੀ, ਅਸੀਂ ਵੀ ਦੁਕਾਨਦਾਰੀਆਂ ਕਰਦੇ ਹਾਂ। ਮਾਰਜਨ ਅੱਜ ਕੱਲ੍ਹ ਤੋਂ ਤੁਸੀਂ ਵੀ ਆਪਣਾ ਕੋਈ ਕੋਈ ਵੀ ਕੰਮਕਾਰ ਕਰਦੇ ਹੋਣੇ, ਕਿੰਨੇ ਕੁ ਮਾਰਜਨ ਹੈ ਭਾਜੀ ਅੱਜ ਕੱਲ੍ਹ ਦੁਕਾਨ ਦਾ?
ਤੁਹਾਨੂੰ ਪਤਾ ਬਾਰਗਨਿੰਗ ਭਾਜੀ ਹੁੰਦੀ ਹੋਈ ਆ।
ਨਹੀਂ, ਬਾਰਗੇਨਿੰਗ ਹੁੰਦੀ ਹੈ, ਅੱਛੀ ਗੱਲ ਹੈ ਭਾਜੀ। ਸਾਡੀ ਨਾ ਦੁਕਾਨ ਦਾ ਅਸੂਲ ਹੈ, ਅਸੀਂ ਲਿਮਟਿਡ ਜੇ ਮਾਰਜਨ ਰੱਖੇ ਆ ਵੀ ਸਾਡਾ ਜਿਹੜਾ ਕਸਟਮਰ ਆ ਉਹ ਸੈਟੀਸਫਾਈਡ ਹੋ ਕੇ ਜਾਵੇ। ਅਸੀਂ ਕੋਈ ਦਸ ਪੰਜ ਦਸ ਰੁਪਏ ਦੀ ਗੇੜ ਖੇਡ ਹੈ, ਜ਼ਿਆਦਾ ਇਹ ਤੋਂ ਵੱਡੀ ਖੇਡ ਨਹੀਂ ਹੈਗੀ ਭਾਜੀ। ਤੇ ਜਿਹੜੀ ਰਹੀ ਗੱਲ ਪੰਜ ਸੌ ਰੁਪਏ ਦੀ, ਉਹ ਇੱਥੇ ਹੀ ਡਿੱਗਿਆ ਸੀਗਾ। ਅਹ ਛੋਟੇ ਦੇ ਯਾਰ ਪੰਜ ਸੌ ਰੁਪਇਆ।
ਲਓ।
ਇਹ ਤੁਹਾਡੀ ਅਮਾਨਤ ਹੈ ਸਾਡੇ ਕੋਲੇ।
Thank you ਭਾਜੀ।
ਸਾਡੀ ਦੁਕਾਨ ਦਾ ਇਹ ਰੂਲ ਹੈ ਭਾਜੀ, ਕਿਸੇ ਦੀ ਕੋਈ ਵੀ ਚੀਜ਼ ਗਿਰ ਗਈ ਉਹ ਜ਼ਰੂਰ ਤੁਹਾਨੂੰ ਮਿਲੂਗੀ। ਇੱਥੇ ਸਾਡੇ ਹੁਣ ਜਿਹੜਾ ਮੁੰਡਾ ਦੁਕਾਨ ਦੇਖਦਾ, ਇਹ ਵੀ ਬੜਾ ਇਮਾਨਦਾਰ ਹੈ। ਸਾਡੀ ਟੀਮ ਭਾਜੀ ਸਾਰੀ ਬੜੀ ਇਮਾਨਦਾਰ ਹੈ, ਠੀਕ ਹੈ ਜੀ, ਐਦਾਂ ਦੀ ਕੋਈ ਗੱਲ ਨਹੀਂ। ਪਰ ਮੈਨੂੰ ਇੱਕ ਬੜਾ ਅਫਸੋਸ ਹੋਇਆ ਵੀ ਤੁਸੀਂ ਸਰਦਾਰ ਹੋ ਕੇ ਯਾਰ ਝੂਠ ਬੋਲਦੇ ਹੋ, ਇਹ ਨਾ ਨਹੀਂ ਚੰਗਾ ਲੱਗਦਾ ਭਾਜੀ।
ਮੈਨੂੰ ਭਾਜੀ ਐਂ ਸੀਗਾ ਜੇ ਮੈਂ ਇਹਨਾਂ ਨੂੰ ਦੱਸਤਾ ਕਿ ਮੇਰੇ ਕੋਲ ਪੰਜ ਸੌ ਹੈਗਾ, ਫਿਰ ਅੜੀ ਨਾ ਜਾਣ ਕੇ ਇੰਨੇ ਹੀ ਲੈਣੇ ਆ, ਮੈਂ ਤਾਂ ਕਰਕੇ।
ਭਾਜੀ ਤੀਹ ਰੁਪਈਏ ਤੁਸੀਂ ਵੈਸੇ ਹੀ ਘੱਟ ਦੇ ਗਏ ਹੋਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ।
ਨਹੀਂ ਨਹੀਂ ਭਾਜੀ, ਤੁਸੀਂ
ਤੀਹ ਹੋਰ ਘੱਟ ਦੇ ਦਿਓ, ਅਸੀਂ ਤਾਂ ਵੀ ਸਾਡਾ ਕਸਟਮਰ ਖੁਸ਼ ਹੋ ਕੇ ਜਾਣਾ ਚਾਹੀਦਾ ਹੈ।
ਨਹੀਂ, ਜਿਹੜੇ ਤੁਹਾਡੇ ਹੱਕ ਵਾਲੇ ਹੈਗੇ, ਜਦੋਂ ਜਾਇਜ਼ ਕਹਿੰਦੇ, ਤੁਸੀਂ ਤੀਹ ਰੁਪਏ ਕੱਟ ਲਓ, ਇਹ 'ਚੋਂ ਮੈਨੂੰ ਚਾਰ ਸੌ ਸੱਤਰ ਮੋੜ ਦਿਓ ਭਾਜੀ।
ਕੋਈ ਗੱਲ ਨਹੀਂ, ਤੁਸੀਂ ਅਗਲੀ ਵਾਰ ਕੋਈ ਵੀ ਚੀਜ਼ ਲੈਣ ਆਓਗੇ ਮੇਰੇ ਵੀਰ, ਅਸੀਂ ਐਡਜਸਟਮੈਂਟ ਕਰ ਲਾਂਗੇ, ਕੋਈ ਗੱਲ ਨਹੀਂ, ਠੀਕ ਹੈ।
ਨਹੀਂ, ਮੈਂ ਸਮਝ ਗਿਆ ਭਾਜੀ।
ਪਰ ਮੇਰਾ ਵੀਰ ਅੱਗੇ ਤੋਂ ਕਦੇ ਵੀ ਦੁਕਾਨਦਾਰੀ ਜਿੱਥੇ ਵੀ ਜਾਓ ਝੂਠ ਨਹੀਂ ਬੋਲਣਾ। ਸਰਦਾਰ ਹੋ, ਦਾੜਾ ਪ੍ਰਕਾਸ਼ ਆ ਤੁਹਾਡਾ, ਨਹੀਂ ਚੰਗਾ ਲੱਗਦਾ, ਠੀਕ ਹੈ ਜੀ।
ਨਹੀਂ ਨਹੀਂ, ਠੀਕ ਆ ਭਾਜੀ, ਮੈਂ ਸਮਝ ਗਿਆ। ਠੀਕ ਆ ਭਾਜੀ, ਚੱਲਦੇ ਜੀ।
ਹੋਰ ਸੇਵਾ ਦੱਸੋ, ਚਾਹ ਪਿਲਾਈਏ ਜੀ?
ਬਸ ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ ਜੀ। ਨਹੀਂ ਨਹੀਂ, ਬਸ ਠੀਕ ਆ ਭਾਜੀ।
Thank you.